ਰਵਿਦਾਸੀਆ ਕੌਮ ਨੂੰ ਸਮਰਪਿਤ। ਤੁਸੀਂ ਬਾਈ ਨਿਊਜ਼ ਚੈਨਲ ਸਾਰੇ ਜਾਣਦੇ ਹੋ। ਸਾਡੇ ਗੁਰੂ ਘਰ ਦੀ ਕੱਲੀ ਕੱਲੀ ਖਬਰ, ਕੱਲੀ ਕੱਲੀ ਐਕਟੀਵਿਟੀ ਪੂਰੇ ਵਰਲਡ ਵਿੱਚ ਜਿਨ੍ਹਾਂ ਨੇ ਪਹੁੰਚਾਈ ਆ, ਸਾਡੇ ਦਿਲਬਾਗ ਜੀ ਸੱਲਣ ਸਾਹਿਬ, ਉਹ ਵੀ ਦੋ ਮਿੰਟ ਸਟੇਜ ਤੇ ਆਉਣ ਔਰ ਸਤਿਗੁਰੂ ਰਵਿਦਾਸ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ। ਤੇ ਜਦੋਂ ਵੀ ਲੋੜ ਪਈ ਹੈ ਸਮਾਜ ਨੂੰ, ਦਿਲਬਾਗ ਦਿਲਬਾਗ ਪੰਜਾਬ ਵਿੱਚ ਨਹੀਂ, ਯੂਰਪ ਵਿੱਚ ਵੀ ਹੋਈ ਆ। ਸੋ ਇਹ ਸਾਡੇ ਭਾਈ ਸਾਹਿਬ ਦਿਲਬਾਗ ਭਾਜੀ ਸੱਲਣ ਸਾਹਿਬ ਸਾਡੀ ਕੌਮ ਦੇ ਹੀਰੇ ਆ। ਦੇਖੋ, ਬਹੁਤ ਵੱਡੀ ਗੱਲ ਹੁੰਦੀ ਹੈ ਸੱਚਾਈ ਨੂੰ ਸੱਚਾਈ ਦੱਸਣਾ, ਸੱਚਾਈ ਨੂੰ ਸੱਚਾਈ ਦੱਸਣਾ, ਕੌਮ ਦੇ ਨਾਲ ਖੜਨਾ, ਕੌਮ ਦਾ ਦਰਦ ਪਛਾਣਨਾ ਬਹੁਤ ਵੱਡੀ ਗੱਲ ਆ। ਕਈਆਂ ਦੀਆਂ ਕਲਮਾਂ ਆਟੋਮੈਟਿਕ ਮੁੜ ਜਾਂਦੀਆਂ, ਪਰ ਇਹਨਾਂ ਦੀ ਕਲਮ ਨਹੀਂ ਕਦੀ ਮੁੜੀ। ਸੱਚ ਦੀ ਬੁਲੰਦ ਦੀ ਆਵਾਜ਼ ਨਿਧੜਕ ਰਵਿਦਾਸੀਆ ਕੌਮ ਨੂੰ ਬਾਈ ਨਿਊਜ਼ ਚੈਨਲ, ਜਿਨ੍ਹਾਂ ਨੇ ਸਾਡੇ ਗੁਰੂ ਘਰ ਚ ਅਣਥੱਕ ਸੇਵਾਵਾਂ ਨਿਭਾਈਆਂ। ਛੋਟੀ ਜਿਹੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਆਸ਼ੀਰਵਾਦ ਦਿਲਬਾਗ ਸੱਲਣ ਜੀ ਨੂੰ। ਜੋ ਬੋਲੇ ਸੋ ਨਿਰਭੈ, ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਇਸੇ ਤਰ੍ਹਾਂ ਸੱਲਣ ਸਾਹਿਬ ਸੇਵਾਵਾਂ ਨਿਭਾਉਂਦੇ ਰਹੋ। ਜੈ ਗੁਰਦੇਵ, ਧੰਨ ਗੁਰਦੇਵ।